ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਪਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ।
ਵਾਹ ਵਾਹ ਵਾਹ।
ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ।
ਵਾਹ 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 ਵਾਹ, ਫੇਰ ਗਾਓ।
ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਪਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ।
ਵਾਹ।
ਰੱਜ ਰੱਜ ਖੁਸ਼ੀਆਂ ਨੂੰ ਸਹਿਬਾ ਤੂੰ ਲੁਟਾ ਲਵੀਂ, ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ। ਰੱਜ ਰੱਜ ਖੁਸ਼ੀਆਂ ਨੂੰ ਸਹਿਬਾ ਤੂੰ ਲੁਟਾ ਲਵੀਂ, ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ। ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਸਜਾਏ ਹੋਏ ਨੇ।
ਵਾਹ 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 ਵਾਹ।
ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਸਜਾਏ ਹੋਏ ਨੇ, ਸਾਡੇ ਤੋਂ ਰਕਾਬਾਂ ਚੰਗੀਆਂ ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ।
ਵਾਹ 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 ਵਾਹ।
ਹੋ ਸਾਡੇ ਤੋਂ ਰਕਾਬਾਂ ਚੰਗੀਆਂ ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ।
ਫੇਰ ਗਾਓ, ਦੁਬਾਰਾ ਗਾਓ ਇਹ।
ਪਾਤਸ਼ਾਹ ਜੀ ਸੋਹਣੇ ਹੱਥ ਤੇ, ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਬਿਠਾਏ ਹੋਏ ਨੇ।
ਵਾਹ।
ਸਾਡੇ ਤੋਂ ਰਕਾਬਾਂ ਚੰਗੀਆਂ, ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ। ਸਾਡੇ ਤੋਂ ਰਕਾਬਾਂ ਚੰਗੀਆਂ, ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ। ਦੇਖ ਚਾਰਾ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ। ਹੋ ਦੇਖ ਚਾਰਾ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ। ਗੱਤਕੇ ਦੇ ਜੌਹਰ ਨੇ ਅਜੀਤ ਦੇ ਕਮਾਲ ਜੀ। ਜੁਝਾਰ ਜੋਰਾਵਰ ਸਿੰਘ ਦੇ ਚਿਹਰੇ ਨੂਰ ਪਏ ਫੱਬਦੇ ਨੇ। ਫਤਿਹ ਸਿੰਘ ਨਾਲ ਤੁਸਾਂ ਜੀ ਪਏ ਕਿੰਨੇ ਸੋਹਣੇ ਲੱਗਦੇ ਨੇ। ਫਤਿਹ ਸਿੰਘ ਨਾਲ ਤੁਸਾਂ ਜੀ ਪਏ ਕਿੰਨੇ ਸੋਹਣੇ ਲੱਗਦੇ ਨੇ। ਰਾਜਿਆਂ ਨੂੰ ਚੁਭੇ ਤੇਰੇ ਮੁਖ ਦਾ ਸਕੂਨ ਕਿਉਂ? ਵਾਰ ਸਰਬੰਸ ਦਿੱਤਾ ਐਸਾ ਵੀ ਜਨੂਨ ਕਿਉਂ? ਬਾਜ ਤਾਜ ਤਖਤ ਨਹੀਂ ਤਾਂ ਵੀ ਸ਼ੁਕਰ ਮਨਾਇਆ ਏ।
ਵਾਹ, ਵਾਹ, ਵਾਹ।
ਬਾਜ ਤਾਜ ਤਖਤ ਨਹੀਂ ਤਾਂ ਵੀ ਸ਼ੁਕਰ ਮਨਾਇਆ ਏ। ਕੰਡਿਆਂ ਤੇ ਸੌਂ ਕੇ ਸ਼ਹਿਨਸ਼ਾਹ ਦੱਸ ਕਿੰਜ ਮੁਸਕਾਇਆ ਏ। ਹੋ ਕੰਡਿਆਂ ਤੇ ਸੌਂ ਕੇ ਸ਼ਹਿਨਸ਼ਾਹ ਦੱਸ ਕਿੰਜ ਮੁਸਕਾਇਆ ਏ। ਸਿਫਤਾਂ ਦੇ ਅੱਗੇ ਸੋਚ ਫਿੱਕੀ ਨਿਰਵੈਰ ਦੀ।
ਵਾਹ।
ਹੋ ਸਿਫਤਾਂ ਦੇ ਅੱਗੇ ਸੋਚ ਫਿੱਕੀ ਨਿਰਵੈਰ ਦੀ। ਗਲੀ ਗਲੀ ਪੂਜਣ ਦੇ ਜੋਗ ਤੇਰੇ ਸ਼ਹਿਰ ਦੀ। ਕਰਦੇ ਹਾਂ ਪਿਆਰ ਇੰਨਾ, ਤੂੰ ਹੀ ਤਨ ਤੂੰ ਹੀ ਰੂਹ ਪਾਤਸ਼ਾਹ।
ਹਾਂ।
ਕਰਦੇ ਹਾਂ ਪਿਆਰ ਇੰਨਾ, ਤੂੰ ਹੀ ਤਨ ਤੂੰ ਹੀ ਰੂਪ ਪਾਤਸ਼ਾਹ। ਉਹ ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ।
ਵਾਹ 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 ਵਾਹ
ਲੋਕਾਂ ਦੇ ਤਾਂ ਕਈ ਰੱਬ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ।
ਵਾਹ ਵਾਹ। ਆ ਫੇਰ ਲਾਈਨਾਂ ਲਾਸਟ।
ਸਿਫਤਾਂ ਦੇ ਅੱਗੇ ਸੋਚ ਫਿੱਕੀ ਨਿਰਵੈਰ ਦੀ, ਹਾਂ ਗਲੀ ਗਲੀ ਪੂਜਣ ਦੇ ਯੋਗ ਤੇਰੇ ਸ਼ਹਿਰ ਦੀ।
ਵਾਹ
ਕਰਦੇ ਹਾਂ ਪਿਆਰ ਇੰਨਾ,
ਵਾਹ ਵਾਹ
ਕਰਦੇ ਹਾਂ ਪਿਆਰ ਇੰਨਾ, ਤੂੰ ਹੀ ਤਨ ਤੂੰ ਹੀ ਰੂਪ ਪਾਤਸ਼ਾਹ। ਕਰਦੇ ਹਾਂ ਪਿਆਰ ਇੰਨਾ, ਤੂੰ ਹੀ ਤਨ ਤੂੰ ਹੀ ਰੂਪ ਪਾਤਸ਼ਾਹ। ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ।
ਵਾਹ
ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਹੋ ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ।
ਵਾਹ ਵਾਹ। ਪਿਆਰ ਨਾਲ ਆਖੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਧੰਨ ਗੁਰੂ
ਗੋਬਿੰਦ ਸਿੰਘ ਸੱਚੇ ਪਾਤਸ਼ਾਹ।
ਮੈਂ ਬੜੀ ਵਾਰੀ ਆਖਿਆ, ਜਿਹਨੂੰ ਮਰਜ਼ੀ ਛੱਡ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨਾ ਛੱਡਿਓ ਤੇ ਕਲਗੀਆਂ ਵਾਲਾ ਪਾਤਸ਼ਾਹ ਨਾ ਛੱਡਿਓ। ਜਿਹਨੂੰ ਮਰਜ਼ੀ ਛੱਡ ਦਿਓ, ਜਿਹਨੂੰ ਮਰਜ਼ੀ ਛੱਡ ਦਿਓ, ਤੇਰਾ ਇਹ ਦੋ ਥਾਵਾਂ ਤੇ ਡਿਵੋਰਸ ਨਹੀਂ ਹੋਣਾ ਚਾਹੀਦਾ ਜ਼ਿੰਦਗੀ ਦੇ ਵਿੱਚ।
ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਤਿਹਾਸ ਨਾਲ ਪਿਆਰ, ਉਹਨਾਂ ਦੀ ਹਸਤੀ ਨਾਲ, ਉਹਨਾਂ ਦੀ ਸ਼ਖਸੀਅਤ ਨਾਲ ਪਿਆਰ ਕਰਨਾ ਸਿੱਖੋ। ਪਿਆਰ ਵਿੱਚ ਇੱਕ ਸਰੂਰ ਹੁੰਦਾ ਹੈ, ਪਿਆਰ ਵਿੱਚ ਇੱਕ ਮਸਤੀ ਹੁੰਦੀ ਹੈ, ਪਿਆਰ ਵਿੱਚ ਕਰਨ ਦਾ ਜਜ਼ਬਾ ਹੁੰਦਾ ਹੈ। ਪਿਆਰ ਵਿੱਚ ਲੋਕੀ ਬੜਾ ਕੁਝ ਕਰ ਜਾਂਦੇ ਐ, ਜਿਹੜੇ ਉਦਾਂ ਨਹੀਂ ਕਰ ਸਕਦੇ ਪਿਆਰ 'ਚ ਕਰ ਜਾਂਦੇ ਐ। ਇੱਥੇ ਇੱਕ ਬੜੇ ਬਜ਼ੁਰਗਾਂ ਨੂੰ ਪੁੱਛ ਲਓ, ਇੰਡੀਆ ਰਹਿਣਾ ਚਾਹੁੰਦੇ ਐ, ਪਰ ਇੱਥੇ ਪੋਤਿਆਂ ਦੇ ਪਿਆਰ 'ਚ ਬੈਠੇ ਐ ਕਿ ਨਹੀਂ ਬੈਠੇ? ਜੀ ਕਰਦਾ ਇੰਡੀਆ ਚਲੇ ਜਾਈਏ, ਪਰ ਪਿਆਰ 'ਚ ਬੈਠੇ ਐ। ਬੰਦਾ ਪਿਆਰ 'ਚ ਜ਼ਿੰਦਗੀ ਲਾ ਦਿੰਦਾ, ਜ਼ਿੰਦਗੀ ਉਮਰਾਂ ਲਾ ਦਿੰਦਾ। ਤੇ ਜੇ ਕਲਗੀਆਂ ਵਾਲੇ ਨਾਲ ਪਿਆਰ ਕਰੋਗੇ ਫੇਰ ਹੀ ਉਹਨਾਂ ਲਈ ਕੁਝ ਕਰੋਗੇ ਨਾ, ਫੇਰ ਹੀ ਉਹਨਾਂ ਲਈ ਕੁਝ ਕਰਾਂਗੇ ਨਾ। ਪਹਿਲਾਂ ਪਿਆਰ ਤੇ ਕਰੀਏ, ਅੰਦਰ ਤੇ ਭਰੀਏ, ਪਹਿਲਾਂ ਆਪਣੇ ਆਪ ਨੂੰ ਭਰੀਏ। ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰਝਾਵੈ। ਪਹਿਲਾਂ ਆਪ ਦੇ ਅੰਦਰ ਪਿਆਰ ਦਾ ਭਰੋ, ਫੇਰ ਹੀ ਕਿਸੇ ਨੂੰ ਵੰਡਾਂਗੇ। ਜੇ ਆਪ ਹੀ ਨਹੀਂ ਪਿਆਰ, ਕਿਸੇ ਨੂੰ ਕੀ ਵੰਡਣਾ? ਜਿਹੜੀ ਚੀਜ਼ ਤੁਹਾਡੇ ਕੋਲ ਨਹੀਂ, ਤੁਸੀਂ ਕਿਸੇ ਨੂੰ ਕਿਵੇਂ ਦੇ ਸਕਦੇ? ਜੇ ਅੰਦਰ ਪਿਆਰ ਭਰਵਾਂਗੇ, ਆਪਣੇ ਅੰਦਰ ਪਹਿਲਾਂ ਭਰੋ, ਕਮਾਓ ਪਿਆਰ, ਫਿਰ ਉਹਨੂੰ ਵੰਡੋ, ਫਿਰ ਬਾਕੀਆਂ ਦੇ ਅੰਦਰ ਪੈਦ ਲਗਨ ਲਾਓ, ਜਾਗ ਲਾਓ। ਪਿਆਰ ਦਾ ਜਿਹੜਾ ਨਸ਼ਾ ਹੈ ਨਾ ਵੀਰੋ, ਇਹ ਸਭ ਤੋਂ ਵੱਡਾ ਹੁੰਦਾ ਹੈ। ਔਰ ਬਸ ਜਿੰਨੀ ਚਾਖਿਆ ਪ੍ਰੇਮ ਰਸ, ਜਿੰਨੇ ਪ੍ਰੇਮ ਵਿੱਚ ਭਿੱਜ ਗਿਆ ਜਿਹੜਾ, ਸੇ ਤ੍ਰਿਪਤ ਰਹੇ ਅਘਾਏ। ਇਹ ਤ੍ਰਿਪਤ ਹੋ ਜਾਂਦਾ ਬੰਦਾ, ਉਹਦੀ ਤ੍ਰਿਪਤੀ ਦਾ ਅੰਤ ਨਹੀਂ ਹੈ, ਸ਼ਾਂਤ ਹੋ ਜਾਂਦਾ, ਟਿਕ ਜਾਂਦਾ ਮਨ। ਤ੍ਰਿਪਤ ਹੋਵੋ, ਕਿਤੇ ਨਾ ਕਿਤੇ ਐ ਬਸ ਅੰਦਰ ਇੱਕ ਪਿਆਰ ਰੱਖਿਆ ਕਰੋ। ਮੈਂ ਮੂਰਤੀ ਪੂਜਾ ਦੇ ਹੱਕ ਵਿੱਚ ਨਹੀਂ ਹਾਂ, ਪਰ ਮੈਂ ਕਹਿੰਦਾ ਜਿਵੇਂ ਪਿਓ ਦੀ ਫੋਟੋ ਲਾਈ, ਕਿਸੇ ਦਾਦੇ ਦੀ ਲਾਈ, ਕਈ ਵਾਰੀ ਬਣਵਾ ਕੇ ਵੀ ਲਾਈ ਦੀ ਦਾਦੇ ਪੜਦਾਦੇ ਦੀ, ਕਲਗੀਆਂ ਵਾਲੇ ਦੀ ਸੋਹਣੀ ਜਿਹੀ ਫੋਟੋ ਬਣਾ ਕੇ ਐਂ ਲਾਈ ਹੋਵੇ। ਤੁਸੀਂ ਪੂਜਣ ਦਾ ਮਸਲਾ ਨਹੀਂ, ਸਾਡਾ ਪਾਤਸ਼ਾਹ ਇਦਾਂ ਦਾ ਸੀ। ਵਧੀਆ ਤੋਂ ਵਧੀਆ ਚਿੱਤਰ ਜਿਹਨੇ ਬਣਾਇਆ ਹੋਵੇ ਵੀ ਹਾਂ ਬੱਚਿਆਂ ਨੂੰ ਵਿਖਾਓ ਵੀ ਆਹ ਸਾਡੇ ਇਦਾਂ ਸੀ ਕਲਗੀਆਂ ਵਾਲੇ, ਇਹੋ ਜਿਹੇ ਸੀ ਲੱਗਦੇ। ਅੰਦਰ ਇੱਕ ਪਿਆਰ ਪੈਦਾ ਕਰੋ, ਇੱਕ ਲਗਨ ਪੈਦਾ ਕਰੋ। ਉਹਦੇ ਬਿਨਾ, ਪਿਆਰ ਬਿਨਾ ਸੱਖਣਾ ਦਿਲ ਵੀ ਕੋਈ ਦਿਲ ਹੁੰਦਾ ਹੈ? ਪਿਆਰ ਬਿਨਾ ਸੱਖਣਾ, ਤੁਸੀਂ ਖਾਲੀ ਖਾਲੀ ਰਹੋਗੇ, ਰੁੱਖੇ ਰੁੱਖੇ ਹੋ ਜਾਓਗੇ। ਪਿਆਰ ਦੇ ਭਰੇ ਹੋਵੋਗੇ, ਭਰਪੂਰ ਰਹੋਗੇ ਭਾਈ। ਤਾਂ ਕਰਕੇ ਪਿਆਰ ਕਰਨਾ ਸਿੱਖੋ।